ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਤਿ ਸ਼੍ਰੀ ਅਕਾਲ ਜੀ, ਬੀਐਸਐਚ ਨਿਊਜ਼ ਪੁਆਇੰਟ 'ਚ ਤੁਹਾਡਾ ਸਵਾਗਤ ਹੈ। ਜਿਹੜਾ ਮੋਹਾਲੀ ਦੇ ਜਿਹੜੇ ਪਿਛਲੇ ਕਈ ਸਮਾਂ ਤੋਂ ਜਿਹੜਾ ਚਰਚਿਤ ਵਿਸ਼ਾ ਹੈ, ਉਹ ਹੈ ਹੱਦਬੰਦੀ ਦਾ, ਤੇ ਪੰਜਾਬ ਸਰਕਾਰ ਵੱਲੋਂ ਲੋਕਾਂ ਤੋਂ ਇਤਰਾਜ਼ ਮੰਗੇ ਗਏ ਸੀ ਤੇ ਜਿਹਦਾ ਟਾਈਮ ਛੇ ਤਰੀਕ ਨੂੰ ਖਤਮ ਹੋ ਗਿਆ। ਤੇ ਅੱਜ ਕੁਲਦੀਪ ਜੀ ਨੂੰ ਅਸੀਂ ਪੁੱਛਾਂਗੇ ਸਰ ਕਿ ਇਹ ਕਿੱਥੇ ਖੜਾ ਹੈ ਹੱਦਬੰਦੀ ਦਾ ਵਿਸ਼ਾ?
ਹਾਂਜੀ, ਹੱਦਬੰਦੀ ਬਾਰੇ ਸਾਰੇ ਦਰਸ਼ਕਾਂ ਨੂੰ ਮੈਂ ਦੱਸ ਦਵਾਂ ਜੀ ਵੀ ਛੇ ਜਿਹੜੀ ਨਵੰਬਰ ਗਈ ਹੈ, ਇਹ ਲਾਸਟ ਡੇਟ ਸੀ ਦਾਅਵੇ ਤੇ ਇਤਰਾਜ਼ ਦੇਣ ਦੀ। ਕਾਫੀ ਵੱਡੀ ਗਿਣਤੀ ਵਿੱਚ ਇਤਰਾਜ਼ ਜਿਹੜੇ ਨੇ ਉਹ ਗਏ ਨੇ, ਟੀ ਡੀ ਆਈ ਵੱਲੋਂ ਗਏ ਨੇ, ਬਲੌਂਗੀ ਵੱਲੋਂ ਗਏ ਨੇ, ਹੋਰਨਾਂ ਪਾਸਿਓਂ ਵੀ ਗਏ ਨੇ। ਕੁਛ ਇਹੋ ਜਿਹੇ ਵੀ ਇਤਰਾਜ਼ ਦੀ ਥਾਂ 'ਤੇ ਕੁਛ ਇਹੋ ਜਿਹੀ ਸੁਜੈਸ਼ਨਸ ਵੀ ਗਈਆਂ ਵੀ ਇਹ ਇਲਾਕੇ ਨਾ ਲਏ ਜਾਣ ਸਾਡੇ। ਜਸਵਿੰਦਰ ਜੀ, ਵੀ ਇਹ ਜਿਹੜਾ ਮਸਲਾ ਹੈ ਇਹ ਬਹੁਤ ਗੰਭੀਰ ਪਹਿਲਾਂ ਤੁਹਾਨੂੰ ਪਤਾ ਹੀ ਹੈ ਬਣਿਆ ਰਿਹਾ। ਟੀ ਡੀ ਆਈ ਵਾਲਿਆਂ ਨੇ ਵੱਖਰੇ ਤੌਰ 'ਤੇ ਪ੍ਰੋਟੈਸਟ ਵੀ ਕੀਤੇ, ਐਮ ਐਲ ਏ ਨੂੰ ਵੀ ਮਿਲੇ ਅਤੇ ਐਮ ਐਲ ਏ ਕੁਲਵੰਤ ਸਿੰਘ ਨੇ ਵਿਸ਼ਵਾਸ ਵੀ ਦਿਵਾਇਆ ਪੂਰਾ ਕਿ ਅਸੀਂ ਟੀ ਡੀ ਆਈ ਨੂੰ ਸ਼ਾਮਲ ਕਰਾਂਗੇ। ਫਿਰ ਬਲੌਂਗੀ ਵਾਲਿਆਂ ਨੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਉਹ ਵੀ ਅਟੈਂਡ ਕੀਤੀ ਹੈ, ਕਿ ਉੱਥੇ ਉਹਨਾਂ ਨੇ ਕਿਹਾ ਵੀ ਸਾਡੇ ਏਰੀਏ ਨੂੰ ਜ਼ਰੂਰ ਸ਼ਾਮਲ ਕੀਤਾ ਜਾਵੇ, ਵੀ ਹਰ ਹਾਲਤ 'ਚ ਸ਼ਾਮਲ ਕੀਤਾ ਜਾਵੇ, ਵੀ ਸਾਡਾ ਜਿਹੜਾ ਏਰੀਆ ਕਾਫੀ ਵਿਕਸਿਤ ਹੋ ਚੁੱਕਿਆ, ਕੁਛ ਏਰੀਆ ਜਿਹੜਾ ਵਿਕਸਿਤ ਨਹੀਂ ਹੋਇਆ, ਕੁਛ ਪੰਚਾਇਤੀ ਜ਼ਮੀਨ ਵੀ ਆਏਗੀ। ਫਿਰ ਹਾਊਸ ਦੀ ਮੀਟਿੰਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਵੀ ਕਿਵੇਂ ਮੇਅਰ ਤੇ ਜਿਹੜੇ ਕਾਉਂਸਲਰ ਨੇ, ਜਿਹੜੇ ਸਰਬਜੀਤ ਸਮਾਣਾ ਜਿਹੜੇ ਵਿਧਾਇਕ ਕੁਲਵੰਤ ਸਿੰਘ ਦੇ ਪੁੱਤਰ ਨੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਤਾਂ ਬਹੁਤ ਜ਼ਿਆਦਾ ਤਣਾਅ ਵੀ ਹੋ ਗਿਆ, ਇੱਕ ਦੂਜੇ ਖਿਲਾਫ ਤੂੰ ਤੂੰ ਮੈਂ ਮੈਂ ਵੀ ਹੋਈ।
ਸਮਾਣਾ
ਮਤਲਬ ਮੇਅਰ ਨੇ ਇਹ ਕਿਹਾ ਕਿ ਸ਼ਾਇਦ ਤੁਸੀਂ ਇਹ ਨਹੀਂ ਲੈਣਾ ਚਾਹੁੰਦੇ ਏਰੀਆ, ਜਦ ਕਿ ਸਮਾਣੇ ਦਾ ਕਹਿਣਾ ਸੀ ਕਿ ਅਸੀਂ ਤਾਂ ਪਹਿਲਾਂ ਹੀ ਇਹਦੇ ਵਾਸਤੇ ਵਿਧਾਇਕ ਨੇ ਕਿਹਾ ਹੈ ਕਿ ਵੀ ਅਸੀਂ ਬਲੌਂਗੀ ਵਗੈਰਾ ਲੈਣਾ। ਕੁੱਲ ਮਿਲਾ ਕੇ ਮਤਲਬ ਉਦੋਂ ਫਿਰ ਇੱਕ ਇਹਨਾਂ ਨੇ ਕਿਹਾ ਵੀ ਅਸੀਂ ਟੇਬਲ ਆਈਟਮ ਦੇ ਰੂਪ ਦੇ ਵਿੱਚ ਮਤਾ ਲਿਆ ਰਹੇ ਹਾਂ। ਮਤੇ ਵਿੱਚ ਇਹਨਾਂ ਨੇ ਬਲੌਂਗੀ ਜੋ ਜੋ ਕੱਢਿਆ ਗਿਆ ਸੀ, ਕਿਉਂਕਿ ਇਨੀਸ਼ੀਅਲ ਜਿਹੜਾ ਦੋ ਹਜ਼ਾਰ ਇੱਕੀ ਦੀ ਮੀਟਿੰਗ ਦੇ ਵਿੱਚ ਜਿਹੜਾ ਇਹਨਾਂ ਨੇ ਪਾਸ ਕੀਤਾ ਸੀ, ਉਹ ਤੋਂ ਬਾਅਦ ਨੋਟੀਫਿਕੇਸ਼ਨ ਹੋਈ ਸੀ, ਫਿਰ ਉਹ ਨੋਟੀਫਿਕੇਸ਼ਨ ਰੁਕੀ ਰਹੀ।
ਪਾਸ ਕਰਕੇ
ਫਿਰ ਰਾਮ ਕੁਮਾਰ ਨੇ ਫੇਜ਼ ਵਨ ਦੇ ਸਮਾਜ ਸੇਵੀ ਤੁਹਾਨੂੰ ਪਤਾ, ਉਹ ਫਿਰ ਕੋਰਟ ਵਿੱਚ ਗਏ। ਉਹਨਾਂ ਨੇ ਅਦਾਲਤ ਨੇ ਦੇ ਵਿੱਚ ਸਰਕਾਰ ਨੇ ਹਲਫਨਾਮਾ ਦੇ ਦਿੱਤਾ ਕਿ ਛੇ ਮਹੀਨਿਆਂ ਦੇ ਵਿੱਚ ਅਸੀਂ ਇਹਨੂੰ ਕਰਾਂਗੇ ਪੂਰਾ। ਉਹ ਜਿਹੜੀ ਛੇ ਮਹੀਨੇ ਦੀ ਮਿਆਦ ਉਹ ਮਈ ਆ ਦੋ ਹਜ਼ਾਰ ਪੱਚੀ 'ਚ ਖਤਮ ਹੋਈ। ਉਹ ਕੰਟੈਂਪਟ ਵਾਸਤੇ ਵੀ ਗਏ ਕੋਰਟ ਦੇ ਵਿੱਚ। ਚਲੋ ਹੁਣ ਉਹ ਕੰਟੈਂਪਟ ਦੀ ਜਿਹੜੀ ਪਟੀਸ਼ਨ ਹੈ ਉਹ ਅਦਾਲਤ ਨੇ ਖਾਰਜ ਕਰਤੀ ਹੈ, ਇਹ ਕਹਿ ਕੇ ਕਿ ਵੀ ਹੁਣ ਤਾਂ ਨੋਟੀਫਿਕੇਸ਼ਨ ਜਿਹੜੀ ਨਵੀਂ ਹੋ ਗਈ ਆ। ਉਹ ਨਵੀਂ ਨੋਟੀਫਿਕੇਸ਼ਨ ਦੇ ਵਿੱਚੋਂ ਜਿਹੜੇ ਏਰੀਏ ਬਾਹਰ ਕੱਢੇ ਗਏ, ਉਹ 'ਚੋਂ ਬਲੌਂਗੀ ਹੈ, ਬੜ ਮਾਜਰਾ ਹੈ, ਆਪਣਾ ਗ੍ਰੀਨ ਇਨਕਲੇਵ ਹੈ, ਟੀ ਡੀ ਆਈ ਜਿਹੜਾ ਏਰੀਆ, ਜਿਹੜੇ ਜਿਹੜੇ ਪ੍ਰੋਟੈਸਟੈਂਟਸ ਨੇ ਇਸ ਟਾਈਮ, ਉਹ ਸਾਰੇ ਏਰੀਏ ਜਿਹੜੇ ਨੇ ਵਿੱਚ ਹੈਗੇ ਨੇ। ਅਤੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਦਾ ਇਹ ਕਹਿਣਾ ਕਿ ਵੀ ਇਹ ਏਰੀਆ ਸ਼ਾਮਲ ਕੀਤੇ ਜਾਣ।
ਐਮ ਐਲ ਏ ਦਾ ਵੀ ਕਹਿਣਾ ਹੈ ਕਿ ਅਸੀਂ ਟਰਾਈ ਕਰ ਰਹੇ ਹਾਂ ਸ਼ਾਮਲ ਕਰਨ ਵਾਸਤੇ, ਤੇ ਇਹ ਟੇਬਲ ਆਈਟਮ ਵੀ ਪੈ ਗਈ ਹੈ। ਇਸ ਤੋਂ ਬਾਅਦ ਦਾ ਜਿਹੜਾ ਹੁਣ ਅਗਲਾ ਜਿਹੜਾ ਇਹਦਾ ਹਿੱਸਾ ਹੈ, ਇਹ ਇਹ ਤਾਂ ਹੁਣ ਮਤਲਬ ਕਿ ਅਤੀਤ ਦੀ ਗੱਲ ਹੋ ਗਈ, ਹੁਣ ਮੌਜੂਦਾ ਗੱਲ ਕਰਦੇ ਹਾਂ ਵੀ ਛੇ ਨਵੰਬਰ ਤੱਕ ਸਾਰੇ ਦਾਅਵੇ ਤੇ ਇਤਰਾਜ਼ ਜਿਹੜੇ ਨੇ ਉਹ ਨਗਰ ਨਗਰ ਨਿਗਮ ਤੋਂ ਹੁਣ ਭੇਜ ਦਿੱਤੇ ਗਏ ਨੇ ਅੱਗੇ। ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਤੇਜਵੀਰ, ਮੋਹਾਲੀ ਦੇ ਪਹਿਲੇ ਡਿਪਟੀ ਕਮਿਸ਼ਨਰ ਉਹੀ ਸੀਗੇ, ਉਹਨਾਂ ਵੱਲੋਂ ਇਹਨਾਂ ਦੇ ਉੱਤੇ ਸੁਣਵਾਈ ਕੀਤੀ ਜਾਣੀ ਹੈ। ਮੇਰੀ ਪਿਛਲੇ ਦਿਨੀ ਮੋਹਾਲੀ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਵੀ ਇਹਦੇ ਬਾਰੇ ਬਕਾਇਦਾ ਹੀਅਰਿੰਗ ਹੋਏਗੀ ਇਹਨਾਂ ਦੀ, ਜਿਨ੍ਹਾਂ ਨੇ ਦਾਅਵੇ ਤੇ ਇਤਰਾਜ਼ ਦਿੱਤੇ ਨੇ, ਤੇ ਉਹ ਤੋਂ ਬਾਅਦ ਜਿਹੜੀ ਇਹਦੀ ਹੈ ਇਹ ਫਾਈਨਲ ਜਿਹੜਾ ਨੋਟੀਫਿਕੇਸ਼ਨ ਜਿਹੜੀ ਉਹ ਤੋਂ ਬਾਅਦ ਹੋਏਗੀ। ਪਰ ਇੱਥੇ ਇੱਕ ਗੱਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਇੱਕ ਪੱਤਰ ਪੰਜਾਬ ਸਰਕਾਰ ਸਮੇਤ ਸਾਰੇ ਹੀ ਸੂਬਿਆਂ ਚੀਫ ਸੈਕਟਰੀਜ਼ ਨੂੰ, ਸਰਕਾਰ ਨੂੰ ਇਹ ਇੱਕ ਪੱਤਰ ਦਿੱਤਾ ਗਿਆ। ਇਹ ਹੈਗੇ ਨੇ ਮ੍ਰਿਤਿੰਜੇ ਕੁਮਾਰ, ਇਹ ਜਨਗਣਨਾ ਕਮਿਸ਼ਨਰ ਨੇ ਇੰਡੀਆ ਦੇ, ਤੇ ਇਹਨਾਂ ਨੇ ਇਹ ਚਿੱਠੀ ਬਹੁਤ ਮਹੱਤਵਪੂਰਨ ਇਸ ਕਰਕੇ ਵੀ ਹੈ ਕਿਉਂਕਿ ਇਹਦੇ ਵਿੱਚ ਕਲੀਅਰ ਕੱਟ ਕਿਹਾ ਗਿਆ ਕਿ ਜੋ ਵੀ ਜ਼ਿਲ੍ਹੇ ਦੀ, ਜ਼ਿਲ੍ਹੇ ਤੋਂ ਲੈ ਕੇ ਤਹਿਸੀਲ ਦੀ, ਤਹਿਸੀਲ ਤੋਂ ਲੈ ਕੇ ਮਿਊਨਿਸਪੈਲਿਟੀ ਦੀ ਕੋਈ ਵੀ ਜਿਹੜੀ ਹੱਦਬੰਦੀ ਹੈ ਉਹ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਮੁਕੰਮਲ ਕਰ ਲਈ ਜਾਵੇ। ਇਕੱਤੀ ਦਸੰਬਰ ਨੂੰ ਸਾਰੀਆਂ ਜਿਹੜੀਆਂ ਬਾਉਂਡਰੀਜ਼ ਨੇ ਉਹ ਫਰੀਜ਼ ਹੋ ਜਾਣਗੀਆਂ, ਕਿਉਂਕਿ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਤੋਂ ਇਹ ਸ਼ੁਰੂ ਹੋ ਜਾਣੀ ਹੈ ਜਨਗਣਨਾ, ਜਿਹਨੂੰ ਆਪਾਂ ਸੈਂਸਸ ਕਹਿੰਦੇ ਆ, ਜਿਹੜਾ ਆਲਰੇਡੀ ਬਹੁਤ ਲੇਟ ਹੈ। ਦੋ ਹਜ਼ਾਰ ਇੱਕੀ ਚ ਕਰਵਾਇਆ ਜਾਣਾ ਸੀ, ਉਦੋਂ ਫਿਰ ਕਰੋਨਾ ਕਰਕੇ ਰੁਕ ਗਿਆ ਹਨਾ ਜੀ, ਪਰ ਰੁਕਿਆ ਹੀ ਹੋਇਆ ਉਹ ਤੋਂ ਬਾਅਦ, ਤੇ ਹਰ ਦਸ ਸਾਲ ਬਾਅਦ ਹੁੰਦਾ, ਦੋ ਹਜ਼ਾਰ ਗਿਆਰਾਂ ਚ ਹੋਇਆ ਸੀ। ਉਹ ਤੋਂ ਬਾਅਦ ਸਾਡੇ ਕੋਲ ਕੋਈ ਵੀ ਜਨਗਣਨਾ ਐਗਜ਼ੈਕਟਲੀ ਨਹੀਂ ਹੈ, ਤੇ ਹੁਣ ਉਹ ਜਨਗਣਨਾ ਸ਼ੁਰੂ ਹੋਣੀ ਹੈ, ਤੇ ਇਸ ਕਰਕੇ ਇਹ ਲੈਟਰ ਆਇਆ।
ਨਹੀਂ,
ਤੇ ਇਸ ਤੋਂ ਪਹਿਲਾਂ ਪਹਿਲਾਂ ਹਾਲਾਂਕਿ ਜਿਹੜੇ ਸੋਰਸਿਸ ਨੇ ਮੇਰੇ ਸਥਾਨਕ ਸਰਕਾਰ ਵਿਭਾਗ ਦੇ ਵਿੱਚ ਜਿਹੜੇ ਹਾਈ ਸੋਰਸਿਸ ਨੇ, ਉਹ ਇਹ ਕਹਿੰਦੇ ਨੇ ਕਿ ਨਵੰਬਰ ਦੇ ਵਿੱਚ ਹੀ ਇਹ ਜਿਹੜੀ ਹੱਦਬੰਦੀ ਹੈ ਕੰਪਲੀਟ ਹੋ ਜਾਏਗੀ, ਕਿਉਂਕਿ ਜਿਹੜੀਆਂ ਇਹਦੇ ਨਾਲ ਦੇਖੋ ਮੋਹਾਲੀ ਨਗਰ ਨਿਗਮ ਦੀ ਇਕੱਲੇ ਦੀ ਤਾਂ ਇਲੈਕਸ਼ਨ ਨਹੀਂ ਹੋਣੀ, ਇਲੈਕਸ਼ਨ ਤਾਂ ਕਈ ਜਿਹੜੀਆਂ ਮਿਊਨਿਸਪੈਲਿਟੀਜ਼ ਹੈ ਉਹਨਾਂ ਦੀਆਂ ਵੀ ਹੋਣੀਆਂ, ਪੰਜਾਬ ਦੀਆਂ ਲਗਭਗ ਡੇਢ ਸੌ ਦੇ ਲਗਭਗ ਹੈਗੀਆਂ ਨੇ ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪਰਿਸ਼ਦਾਂ, ਪੰਚਾਇਤਾਂ ਨਹੀਂ, ਪੰਚਾਇਤਾਂ ਹੀ ਤਾਂ ਹੋ ਗਈ।
ਪੰਜਾਬ ਦੀ ਨਗਰ ਨਿਗਮ ਹੈ, ਨਗਰ ਕੌਂਸਲ ਹੈ, ਪੰਚਾਇਤਾਂ ਦੀ ਵੀ।
ਮਤਲਬ ਇਹ ਜਿਹੜੀ ਮਿਊਨਿਸਪੈਲਿਟੀਜ਼ ਦੀ ਜਿਹੜੀ ਇਲੈਕਸ਼ਨ ਹੈ ਸਥਾਨਕ ਸਰਕਾਰ ਵਿਭਾਗ ਨੇ ਜਿਹੜੀ ਕਰਾਉਣੀ ਹੈ, ਇਹਦੇ ਵਿੱਚ ਇੱਕ ਸੌ ਚੁਤਾਲੀ ਪੰਤਾਲੀ ਦੇ ਕਰੀਬ ਟੋਟਲ ਹੈਗੇ, ਤੇ ਉਹਨਾਂ ਚੋਂ ਕਈਆਂ ਦੀ ਜਿਹੜੀ ਸਾਡੇ ਜ਼ਿਲ੍ਹੇ ਦੀਆਂ ਵੀ ਵਾਰਡ ਬੰਦੀਆਂ ਜਿਹੜੀਆਂ ਨੇ ਕਾਫੀ ਪਹੁੰਚ ਚੁੱਕੀਆਂ ਨੇ, ਪੰਜਾਬ ਦੀਆਂ ਪਹੁੰਚ ਚੁੱਕੀਆਂ ਨੇ, ਤੇ ਮੋਹਾਲੀ ਦੀ ਲੇਟ ਹੈ, ਤੇ ਇਸ ਕਰਕੇ ਹੋ ਸਕਦਾ ਵੀ ਇਸ ਮਹੀਨੇ ਇਹ ਪੂਰੀ ਹੋ ਜਾਵੇ।
ਜਿਵੇਂ ਕਿ ਹੁਣ ਦੁਬਾਰਾ ਇਹਨਾਂ ਨੇ ਜਾਣਾ, ਜਿਹੜੀ ਮੰਗੀ ਆ ਹੀਅਰਿੰਗ ਹੋਏਗੀ, ਪਰ ਇਸ ਟਾਈਮ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਮਸਲਾ ਜਿਹਦੇ 'ਚ ਹੈਗਾ ਵਿਸ਼ਾ, ਉਹ ਹੈਗਾ ਹੱਦਬੰਦੀ ਦਾ, ਜਿਹਦੇ 'ਚ ਆਪਸ 'ਚ ਲੀਡਰਾਂ ਦੇ ਤੂ ਤੂ ਮੈਂ ਮੈਂ ਵੀ ਹੋ ਰਹੀ ਆ, ਅੱਗੇ ਹੋਰ ਵੀ ਮਾਹੌਲ ਭਖ ਸਕਦਾ ਹੈ। ਤੇ ਅੱਜ ਦੀ ਡੇਟ 'ਚ ਇਹ ਸੈਕਟਰ ਦਾ ਕੀ ਸਟੇਟਸ ਹੈ ਕਿ ਕੀ ਇਹਨੂੰ ਸ਼ਾਮਲ ਕਰਨਗੇ, ਨਹੀਂ ਕਰਨਗੇ, ਕੀ ਇਹਦਾ ਸਟੇਟਸ?
ਇਹ ਤਾਂ ਹੁਣ ਇਹ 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 ਤਾਂ ਹੁਣ ਦੇਖੋ ਇਹ ਭਵਿੱਖ ਦਾ ਮੁੱਦਾ ਹੈ। ਇਹ ਜਦੋਂ ਇਹ ਸਾਰਾ ਕੁਝ ਹੋ ਜਾਊਗਾ, ਇਹਨਾਂ ਦੀਆਂ ਹੀਅਰਿੰਗਸ ਹੋ ਜਾਣਗੀਆਂ। ਉਹ ਤੋਂ ਬਾਅਦ ਸਰਕਾਰ ਨੇ ਡਿਸਾਈਡ ਕਰਨਾ, ਸਰਕਾਰ ਦਾ ਜੋ ਵੀ ਡਿਸੀਜਨ ਹੋਏਗਾ ਉਹ ਤੋਂ ਉਹ ਫਾਈਨਲ ਨੋਟੀਫਿਕੇਸ਼ਨ ਜਿਹੜੀ ਹੋਣੀ ਹੈ, ਜਿਹੜੀ ਮੈਂ ਤੁਹਾਨੂੰ ਕਿਹਾ ਵੀ ਇਹ ਨਵੰਬਰ ਦੇ ਐਂਡ ਤੱਕ ਹੋ ਜਾਏਗੀ, ਜਿਹੜੀ ਮੋਸਟ ਪ੍ਰੋਬਬਲੀ ਜਿਹੜੇ ਸੋਰਸਿਸ ਕਹਿੰਦੇ ਆ, ਉਹਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੋ ਜਾਏਗੀ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿੱਦਾਂ ਟੀ ਡੀ I ਵਾਲੇ ਨੇ ਜਾਂ ਬਲੌਂਗੀ ਵਾਲੇ ਨੇ, ਉਹ ਉਹਨਾਂ ਨਾਲ ਜਿਹੜੇ ਜਿਹੜੇ ਉਹ ਪ੍ਰੋਟੈਸਟੈਂਟਸ ਹੈ, ਜਿਹਨਾਂ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਜਿਹੜੀਆਂ ਸੰਸਥਾਵਾਂ ਪ੍ਰੋਟੈਸਟ ਕਰ ਰਹੀਆਂ, ਉਹਨਾਂ ਨਾਲ ਜਿਹੜੀ ਗੱਲ ਹੁੰਦੀ ਹੈ ਉਹ ਬਿਲਕੁਲ ਤਿਆਰੀ ਕਰ ਰਹੇ ਨੇ ਵੀ ਅਸੀਂ ਅਦਾਲਤ ਵਿੱਚ ਜਾਈਏ। ਉਹ ਆਪਣਾ ਕਾਨੂੰਨੀ ਪੱਖ ਜਿਹੜਾ ਉਹ ਜਿਹੜਾ ਸਾਰੀ ਰਾਏ ਸ਼ੁਮਾਰੀ ਆਪਣੀ ਕਰ ਰਹੇ ਨੇ, ਉਹ ਵੀ ਕੀ ਕੀ ਕੀਤਾ ਜਾਵੇ ਇਹਦੇ ਵਿੱਚ, ਕਿਉਂਕਿ ਉਹ ਬੜੇ ਕੀਨ ਨੇ ਕਿ ਉਹਨਾਂ ਦੇ ਜਿਹੜੇ ਏਰੀਆ ਉਹ ਪੈ ਜਾਵੇ। ਤੇ ਹੁਣ ਗੱਲ ਇਹ ਹੈ ਕਿ ਸਰਕਾਰ, ਜਿੱਦਾਂ ਹੁਣ ਵਿਧਾਇਕ ਨੇ ਕਿਹਾ ਵੀ ਸਰਕਾਰ ਦੇ ਉੱਪਰ ਹੈ ਇਹ ਤਾਂ, ਵੀ ਮੈਂ ਤਾਂ ਆਪਣਾ ਜ਼ੋਰ ਲਾ ਸਕਦਾ, ਵੀ ਉਹ ਜ਼ੋਰ ਮੈਂ ਲਾ ਰਿਹਾ, ਹੁਣ ਇਸ ਤੋਂ ਇਲਾਵਾ ਮੇਰੇ ਕੋਲ ਕੀ ਹੈ? ਵਿਧਾਇਕ ਨੇ ਤਾਂ ਇੱਥੋਂ ਤੱਕ ਕਿਹਾ ਸੀ ਇਹਨਾਂ ਨੂੰ ਮੈਂ ਤੁਹਾਨੂੰ ਲੈ ਜਾਊਂਗਾ ਉਹਨਾਂ ਕੋਲੇ, ਤੇ ਵਿਧਾਇਕ ਹੀ ਬਿਮਾਰ ਪਏ ਨੇ ਹੁਣ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ, ਘਰੇ ਨੇ ਹਨਾ ਜੀ ਉਹ।
ਡੇਂਗੂ।
ਤੇ ਨਵੰਬਰ, let's wait. ਮੇਰੇ ਕੋਲ ਜਿਹੜੇ ਸੋਰਸਿਸ ਨੇ ਉਹ ਤਾਂ ਇਹ ਕਹਿੰਦੇ ਨੇ ਵੀ ਹੋ ਸਕਦਾ ਅਗਲੇ ਹਫਤੇ ਕੋਈ ਬੰਦੇ ਕੋਰਟ ਵਿੱਚ ਵੀ ਜਾਣ, ਪਰ ਕੋਰਟ ਵਿੱਚ ਕਿਵੇਂ ਜਾਣਗੇ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਦ ਤੱਕ ਫਾਈਨਲ ਨੋਟੀਫਿਕੇਸ਼ਨ ਨਹੀਂ ਆਉਂਦੀ ਤੇ ਉਹ ਕੋਰਟ ਵਿੱਚ ਕਿਵੇਂ ਜਾਣਗੇ। ਹਾਲਾਂਕਿ ਇਹ ਵੀ ਗੱਲਾਂ ਹੈਗੀਆਂ ਨੇ ਕਿ ਉਹ ਪ੍ਰੋਟੈਸਟ ਕਰ ਸਕਦੇ ਨੇ, ਬਲੌਂਗੀ ਵਾਲੇ ਕਰ ਸਕਦੇ ਨੇ, ਟੀ ਡੀ I ਵਾਲੇ ਦੁਬਾਰਾ ਪ੍ਰੋਟੈਸਟ ਸ਼ੁਰੂ ਕਰ ਸਕਦੇ ਨੇ। ਉਹਨਾਂ ਨੇ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਕਿ ਵਿਧਾਇਕ ਦੇ ਅਸੀਂ ਘਿਰਾਓ ਕਰਾਂਗੇ, ਅਸੀਂ ਸਥਾਨਕ ਸਰਕਾਰ ਵਿਭਾਗ ਦਾ ਘਿਰਾਓ ਕਰਾਂਗੇ, ਮਤਲਬ ਇੱਦਾਂ ਦੀ, ਤੇ ਅਸੀਂ ਲਾਰਜ ਪ੍ਰੋਟੈਸਟ ਜਿਹੜੇ ਵਿਸ਼ਾਲ ਪੱਧਰ ਤੇ ਧਰਨੇ ਦੇਵਾਂਗੇ, ਇੱਦਾਂ ਦੀਆਂ ਗੱਲਾਂ ਉਹ ਕਰਦੇ ਨੇ।
ਸਰ, ਇੱਕ ਲਾਸਟ ਕੁਐਸਚਨ ਹੈ ਕਿ ਜਿਵੇਂ ਕਿ ਪੰਚਾਇਤਾਂ ਹੁਣੇ ਬਣੀਆਂ, ਹੁਣੇ ਹੁਣੇ ਬਣੀਆਂ ਪੰਚਾਇਤਾਂ, ਕਈ ਪੰਚਾਇਤਾਂ ਇੱਦਾਂ ਹੋਣਗੀਆਂ ਕਿ ਉਹ ਸ਼ਾਮਲ ਨਹੀਂ ਹੋਣਾ ਚਾਹਣਗੀਆਂ ਕਿ ਅਸੀਂ ਹੁਣੇ ਤੇ ਸਰਪੰਚ ਬਣੇ ਆ, ਸਾਡਾ ਕੀ ਹੋਏਗਾ ਕਰਕੇ, ਤੇ ਉਹਨਾਂ ਦੀ ਵੀ ਗੱਲ ਸੁਣੀ ਜਾਏਗੀ?
ਅਮ ਇਹ ਤਾਂ ਅਦਾਲਤ ਦਾ ਵਿਸ਼ਾ ਹੈ, ਉਹ ਉਹ ਵੀ ਉਹਨਾਂ ਨੇ ਵੀ ਆਪਣੇ ਦਿੱਤੇ ਨੇ, ਮੈਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਇਦਾਂ ਦੇ ਵੀ ਦਿੱਤੇ ਨੇ ਕਿ ਸਾਨੂੰ ਸ਼ਾਮਲ ਨਾ ਕੀਤਾ ਜਾਵੇ। ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਸੀ ਕਿ ਜਿਹੜੀਆਂ ਜਿਹੜੇ ਬਲੌਂਗੀ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਹੁਣ ਉਹ ਵਿਰੋਧ ਕਰ ਰਹੇ ਨੇ ਇਹਦਾ। ਪਤਾ ਨਹੀਂ ਐਗਜ਼ੈਕਟਲੀ ਕੀ ਹੈ, ਇਹ ਮਤਲਬ ਹਵਾ 'ਚ ਨੇ ਗੱਲਾਂ ਹਲੇ ਵੀ, ਮੇਰੇ ਕੋਲ ਇਹਨਾਂ ਦੇ ਦਾਅਵੇ ਆ ਇਤਰਾਜ਼ਾਂ ਦਾ ਮੇਰੇ ਕੋਲ ਡਿਟੇਲ ਨਹੀਂ ਹੈ, ਬਟ ਪਤਾ ਇਹ ਲੱਗਿਆ ਸੀ। ਓਵਰਆਲ ਜਿਹੜੇ ਲੋਕ ਨੇ ਉਹ ਸਫਰ ਕਰਦੇ ਨੇ। ਦੇਖੋ ਗੱਲ ਪਤਾ ਕੀ ਹੈ ਜੀ, ਗੱਲ ਇੱਕ ਹੈ ਕਿ ਅਲਟੀਮੇਟਲੀ ਤਾਂ ਇਹ ਸਾਰੇ ਏਰੀਏ ਜਿਹੜੇ ਨੇ ਇਹ ਨਗਰ ਨਿਗਮ ਦੀ ਹੱਦ ਵਿੱਚ ਆਣੇ ਹੀ ਨੇ, ਹੁਣ ਆ ਜਾਣ ਬਾਅਦ ਚ ਆ ਜਾਣ।
ਨਗਰ ਨਿਗਮ
ਦੇਖੋ ਨਾ ਕਈ ਤਰੀਕੇ ਦੀਆਂ ਗੱਲਾਂ ਨੇ। ਮੀਟਿੰਗ ਦੇ ਵਿੱਚ ਕੀ ਹੋਇਆ ਤੁਹਾਡੇ ਸਾਹਮਣੇ ਹੋਇਆ। ਉਹ ਗੁਰਪ੍ਰੀਤ ਕੌਰ ਨੇ ਜਿਹੜੇ ਆਪਣੇ ਜਿੱਥੇ ਅਸੀਂ ਬੈਠੇ ਹਾਂ ਮਟੌਰ ਦੇ ਵਿੱਚ ਸਾਡਾ ਸਟੂਡੀਓ ਹੈ, ਤੇ ਇੱਥੇ ਹੀ ਇੱਥੋਂ ਦੇ ਉਹ ਕਾਉਂਸਲਰ ਨੇ, ਉਹਨਾਂ ਦੇ ਹਸਬੈਂਡ ਜਿਹੜੇ ਨੇ ਰਣਦੀਪ ਬੈਦਵਾਨ, ਉਹਨਾਂ ਦਾ ਮੈਂ ਇੰਟਰਵਿਊ ਵੀ ਕੀਤਾ ਸੀ।
ਮਟੌਰ ਵਾਲੇ,
ਉਹ ਵੀ ਕਹਿੰਦੇ ਸੀ ਵੀ ਦੇਖੋ ਜੀ ਸਾਡੇ ਵਾਸਤੇ ਕਿੰਨੀਆਂ ਪਰੇਸ਼ਾਨੀਆਂ, ਸਾਨੂੰ ਤਾਂ ਵਾਪਸ ਕੱਢ ਦਿਓ। ਸੁਹਾਣੇ ਵਾਲੇ ਵੀ ਇੱਦਾਂ ਦੀਆਂ ਡਿਮਾਂਡਾਂ ਕਰ ਚੁੱਕੇ ਨੇ।
ਸੁਹਾਣੇ ਵਾਲੇ ਵੀ ਕਹਿੰਦੇ ਕਿ ਹਾਂ
ਮਤਲਬ ਉਹਨਾਂ ਨੂੰ ਜਿਹੜੇ ਗੱਲ ਇਹ ਨਾ ਲੱਡੂ ਥਾਲੀ 'ਚ ਵੱਡਾ ਦਿਖਦਾ, ਉਹ ਗੱਲ ਵੀ ਹੋ ਸਕਦੀ, ਮਤਲਬ ਉਹ ਉਹ ਇੱਦਾਂ ਕਰਦੇ ਨੇ। ਬਲੌਂਗੀ ਵਾਲੇ ਕਹਿੰਦੇ ਨੇ ਸਾਨੂੰ ਲਓ, ਇਹ ਕਹਿੰਦੇ ਨੇ ਸਾਨੂੰ ਕੱਢੋ।
ਕੱਢੋ।
ਮਤਲਬ ਇਹ ਕੰਟਰਾਡਿਕਟਰੀ ਚੀਜ਼ਾਂ ਹੈਗੀਆਂ ਨੇ। ਜਿਨ੍ਹਾਂ ਨੇ ਭੁਗਤਿਆ ਉਹਨਾਂ ਨੂੰ ਲੱਗਦਾ ਸ਼ਾਇਦ ਜਿਹੜਾ ਪੁਰਾਣਾ ਸਿਸਟਮ ਸੀ ਉਹੀ ਵਧੀਆ, ਤੇ ਜਿਹੜੇ ਭੁਗਤ ਰਹੇ ਨੇ ਉਹ ਕਹਿੰਦੇ ਨਹੀਂ ਸ਼ਾਇਦ ਨਵਾਂ ਸਿਸਟਮ ਅਸੀਂ ਸ਼ਹਿਰ ਦੇ ਵਿੱਚ ਆਵਾਂਗੇ, ਪ੍ਰਾਪਰਟੀ ਦੇ ਰੇਟ ਵੀ ਵੱਧਦੇ ਨੇ। ਦੇਖੋ, ਕਈ ਚੀਜ਼ਾਂ ਹੁੰਦੀਆਂ ਨੇ, ਜਦੋਂ ਨਗਰ ਨਿਗਮ ਦੇ ਅਧੀਨ ਕੋਈ ਚੀਜ਼ ਆਉਂਦੀ ਹੈ ਤਾਂ ਉਹਨੂੰ ਸੁਵਿਧਾਵਾਂ ਤਾਂ ਮਿਲਦੀਆਂ ਹੀ ਮਿਲਦੀਆਂ ਨੇ, ਪ੍ਰਾਪਰਟੀ ਦੇ ਰੇਟ ਵੀ ਜੰਪ ਕਰਦੇ ਨੇ ਤੇ ਉੱਥੇ ਜਿਹੜੇ ਪ੍ਰਾਪਰਟੀ ਓਨਰਸ ਨੇ ਉਹ ਵੀ ਇਹ ਚਾਹੁੰਦੇ ਨੇ। ਫਿਰ ਨਗਰ ਨਿਗਮਾਂ ਨੂੰ ਇਹ ਫਾਇਦਾ ਹੁੰਦਾ ਕਿ ਉਹਨਾਂ ਨੂੰ ਜਿਹੜੀ ਸ਼ਾਮਲਾਟ ਦੀ ਜ਼ਮੀਨ ਮਿਲ ਜਾਂਦੀ ਹੈ, ਉਹ ਕਈ ਏਕੜ ਹੈ, ਪਰ ਉਹਨਾਂ ਵਿੱਚੋਂ ਕਈਆਂ ਤੇ ਬਹੁਤ ਕਬਜ਼ੇ ਵੀ ਹੁੰਦੇ ਨੇ। ਬੋਥ ਪ੍ਰੋਸ ਐਂਡ ਕੌਨਸ ਨੇ ਇਹਦੇ, ਫਾਇਦਾ ਵੀ ਹੈ ਤਾਂ ਨੁਕਸਾਨ ਵੀ ਹੈ। ਜਿਵੇਂ ਸੁਵਿਧਾਵਾਂ ਤਾਂ ਦੇਣੀਆਂ ਪੈਣੀਆਂ ਨਗਰ ਨਿਗਮ ਦੇ ਅਧੀਨ ਜਿਹੜੀ ਚੀਜ਼ ਆਉਂਦੀ ਹੈ। ਟੀ ਡੀ ਆਈ ਦੇਖੋ, ਟੀ ਡੀ ਆਈ ਨੂੰ ਇੱਕ ਸਵਾਲ ਵਿਧਾਇਕ ਨੇ ਇਸੇ ਕਰਕੇ ਕੀਤਾ ਸੀ ਕਿ ਦੇਖੋ ਜੀ, ਮੈਂ ਤੁਹਾਡੇ ਵਾਸਤੇ ਕੋਸ਼ਿਸ਼ ਕਰ ਲੈਂਦਾ, ਪਰ ਤੁਹਾਨੂੰ ਮੰਥਲੀ ਮੇਨਟੇਨੈਂਸ ਚਾਰਜ ਠੇਕੇਦਾਰ ਨੂੰ ਵੀ ਦੇਣੇ ਪੈਣਗੇ। ਜਿਸ ਦਿਨ ਤੋਂ ਤੁਸੀਂ ਨੋਟੀਫਿਕੇਸ਼ਨ 'ਚ ਆ ਗਏ, ਉਦੋਂ ਤੋਂ ਤੁਹਾਡਾ ਪ੍ਰਾਪਰਟੀ ਟੈਕਸ ਸ਼ੁਰੂ ਹੋ ਜਾਏਗਾ, ਪਰ ਇਹ ਏਰੀਆ ਉਦੋਂ ਹੀ ਨਗਰ ਨਿਗਮ ਦੇ ਅਧੀਨ ਆਏਗਾ ਵਿਕਾਸ ਦੇ ਵਾਸਤੇ, ਵਿਕਾਸ ਦੇ ਮੁੱਦੇ ਤੇ, ਜਦੋਂ ਨਗਰ ਨਿਗਮ ਦੀ ਟੀਮ ਇਹਨੂੰ ਐਕਸੈਪਟ ਕਰੇਗੀ, ਟੇਕ ਓਵਰ ਹੈਂਡ ਓਵਰ ਹੋਏਗਾ ਪ੍ਰੋਪਰ। ਐਦਾਂ ਹੀ ਜਿਹੜੇ ਗਮਾਡਾ ਦੇ ਜਿਹੜੇ ਨਵੇਂ ਸੈਕਟਰ ਨੇ, ਉਹਨਾਂ ਦਾ ਵੀ ਇਹੀ ਮਸਲਾ ਹੈ। ਚਰਚਾਵਾਂ ਤਾਂ ਬੜੀਆਂ ਨੇ, ਚਰਚਾਵਾਂ ਬੜੀਆਂ ਜ਼ੋਰ ਫੜ ਵੀ ਰਹੀਆਂ ਨੇ ਵੀ ਵੀ ਐ ਹੋ ਗਿਆ ਜੀ, ਕਈ ਕਈ ਤਰੀਕੇ ਦੀਆਂ ਚਰਚਾਵਾਂ ਪੱਤਰਕਾਰਾਂ ਵਿੱਚ ਵੀ ਚੱਲਦੀਆਂ, ਅਕੋਰਡਿੰਗ ਟੂ ਸੋਰਸਿਸ ਕਈ ਗੱਲਾਂ ਕਰਦੇ, ਹਾਲਾਂਕਿ ਪਬਲੀਕੇਸ਼ਨ 'ਚ ਇੱਦਾਂ ਦੀ ਕੋਈ ਗੱਲ ਹਲੇ ਨਹੀਂ ਆਈ, ਪਰ ਇਹ ਵੀ ਗੱਲਾਂ ਚੱਲ ਪਈਆਂ ਨੇ ਤੇ ਹੋ ਸਕਦਾ ਕੱਲ੍ਹ ਨੂੰ ਕੋਈ ਫਰਜ਼ੀ ਸੋਸ਼ਲ ਮੀਡੀਆ ਤੇ ਇਹ ਵੀ ਚੱਲ ਪਵੇ ਵੀ ਏਰੀਆ ਤਾਂ ਸ਼ਾਮਲ ਕਰ ਵੀ ਲਿਆ ਜੀ, ਏਰੀਆ ਕੱਢ ਵੀ ਦਿੱਤਾ ਜੀ। ਇਹ ਚੱਲ ਰਹੀਆਂ ਗੱਲਾਂ, ਇਹ ਗੱਲਾਂ ਇੱਦਾਂ ਦੀਆਂ ਚੱਲ ਰਹੀਆਂ, ਕੁਝ ਜਿਹੜੇ ਨਵੇਂ ਸੈਕਟਰ ਪਾਏ ਸੀ ਉਹ ਕੱਢਤੇ ਨੇ ਜੀ, ਟੀ ਡੀ ਆਈ ਵਗੈਰਾ ਪਾ ਲਏ ਨੇ, ਮਤਲਬ ਇਹ ਗੱਲਾਂ ਸੁਣਨ ਚ ਆਉਂਦੀਆਂ ਨੇ, ਪਰ ਫਾਈਨਲ ਨੋਟੀਫਿਕੇਸ਼ਨ ਤਾਂ ਹਾਲੇ ਸਰਕਾਰ ਨੇ ਕੀਤੀ ਨਹੀਂ। ਇਹ ਸਭ ਗੱਲਾਂ ਜਿਹੜੀਆਂ ਇਹ ਕਿਆਸ ਰਾਈਆਂ ਨੇ ਔਰ ਅਫਵਾਹਾਂ ਨੇ, ਇਹਨਾਂ ਵੱਲ ਕੋਈ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ। ਤੇ ਮੈਂ ਤੁਹਾਨੂੰ ਬਿਲਕੁਲ ਕਲੀਅਰਲੀ ਦੱਸ ਰਿਹਾ ਕਿ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ ਉਹ ਇਹੀ ਹੈ ਕਿ ਇਹਨਾਂ ਉੱਪਰ ਜੋ ਵੀ ਫੈਸਲਾ ਹੋਣਾ ਉਹ ਫਾਈਨਲ ਨੋਟੀਫਿਕੇਸ਼ਨ ਜਿਹੜੀ ਹੈ ਸਰਕਾਰ ਨੇ ਕਰਨੀ, ਉਹ ਨਵੰਬਰ ਦੇ ਐਂਡ ਤੱਕ ਕਹਿੰਦੇ ਨੇ ਵੀ ਹੋ ਜਾਏਗੀ।
ਇਹ ਸੀ ਜੀ ਅੱਜ ਤੱਕ ਦੀ ਜਿਹੜੀ ਚਰਚਾ ਕੀਤੀ, ਅੱਜ ਤੱਕ ਦਾ ਅਪਡੇਟ ਸੀ। ਅੱਗੇ ਵੀ ਅਸੀਂ ਇਸ ਵਿਸ਼ੇ 'ਚ ਅਪਡੇਟ ਤੁਹਾਨੂੰ ਦੱਸਦੇ ਰਵਾਂਗੇ। ਸਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ, ਸਾਨੂੰ ਜ਼ਰੂਰ ਕਮੈਂਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.